ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਅੱਜ ਆਪਣੇ ਵੱਡੇ ਭਰਾ ਦਾ ਪੈ ਰਿਹਾ ਲੈਂਟਰ ਕੋਠੀ ਦਾ, ਤੇ ਨਾਲੇ ਹੈਗਾ ਵਾ ਨਿੱਕੇ ਸਾਡੇ ਪੁੱਤ ਦਾ ਗੁਰਫਤਿਹ ਦਾ ਬਰਥਡੇ। ਤੇ ਦਿਖਾਉਣੇ ਤੁਹਾਨੂੰ ਸਾਰਾ ਪ੍ਰੋਗਰਾਮ, ਬਣੇ ਰਹੋ ਵਲੌਗ ਦੇ ਨਾਲ ਤੇ ਵਲੌਗ ਨੂੰ ਪੂਰਾ ਜ਼ਰੂਰ ਦੇਖਿਓ ਜੀ। ਹਾਂਜੀ, ਕੀ ਹਾਲ ਜੀ?
ਹੋਰ ਵੀਰ ਕਿੱਦਾਂ?
ਵਧੀਆ। ਪਛਾਣਿਆ ਜੀ? ਅੱਗੇ ਲੈਂਟਰ ਪਾਇਆ ਆਪਣਾ ਜਿਹੜਾ ਸਿਰੋਂ ਵਾਲਾ। ਹੈਂ, ਚਾਹ ਪਾਣੀ ਦਾ ਟਾਈਮ ਹੋਇਆ।
ਮੂਰਿਆ ਘਰ।
ਕਿੰਨਾ ਖਿੱਚਦਾ ਜੀ ਕੰਮ ਜੀ?
ਪੈ ਗਿਆ ਜੀ, ਪੈ ਗਿਆ, ਰਹਿ ਗਿਆ।
ਥੋੜਾ ਹੀ ਰਹਿ ਗਿਆ।
ਹੂੰ।
ਮੈਂ ਅੱਧੇ ਤੇ ਆਉਣਾ ਨਾ। ਹੈਂ, ਇਹ ਆਂਦੇ ਆਪਣੇ ਉਹੀ ਬੰਦੇ ਆਏ ਪਿਛਲੇ ਲੈਂਟਰ ਵਾਲੇ ਹੀ, ਜਾਂ ਤੁਹਾਨੂੰ ਪਿਛਲਾ ਲੈਂਟਰ ਵਿਖਾਇਆ ਸੀ, ਉਹੋ ਹੀ ਫੇਰ ਆਏ ਅੱਜ, ਹਨਾ ਵੀਰ?
ਹਾਂਜੀ।
ਬਹੁਤ ਵਧੀਆ ਲੈਂਟਰ ਪਾਉਂਦੇ, ਤੁਹਾਡੀਆਂ ਬੜੀਆਂ ਤਾਰੀਫਾਂ ਕੀਤੀਆਂ ਤੈਨੂੰ ਲੋਕਾਂ।
ਲੰਬੜਾ ਹੁੰਦਾ ਵੀਰ ਆਪਣਾ।
ਆਹੋ, ਤੁਹਾਨੂੰ ਵਿਖਾਉਣੇ ਸਾਰਾ ਵਲੌਗ, ਬਣੇ ਰਹੋ ਵਲੌਗ ਦੇ ਨਾਲ। ਚਾਹ ਨਾਲ ਚੱਲਣ ਡਿਆ ਪਕੌੜੇ, ਇੱਕ ਆਹ ਆਪਣਾ ਵੀਰ ਖਾਂਦਾ ਪਿਆ ਕੱਲ੍ਹ ਵਾਲਾ। ਹੈਂ ਓਏ, ਚਾਹ ਨਾਲ ਪਕੌੜੇ। ਆਹ ਵੀਰ ਦਾ ਲੈਂਟਰ, ਵਧਾਈ ਹੋਵੇ ਭਰਾ। ਇਹ ਆਪਣਾ ਵੱਡਾ ਭਰਾ, ਲੈਂਟਰ ਪੈਂਦਾ ਪਿਆ, ਵਿਖਾਉਣੇ ਤੁਹਾਨੂੰ ਅੱਜ ਵਲੌਗ ਸਾਰਾ। ਇਧਰ ਬੱਚਾ ਪਾਰਟੀ ਖੇਡਣ ਡਈ ਸਾਡੀ ਸਾਰੀ। ਹੈਂ ਹੈਂ ਛੁੱਟੀਆਂ ਦਾ ਆਨੰਦ ਮਾਣਨ ਡਏ ਆ ਇਹ।
ਆ ਜਵਾਕ ਸਾਡੇ।
ਛੁੱਟੀਆਂ ਦਾ ਆਨੰਦ ਰੱਜ ਕੇ ਰੱਜ ਕੇ ਪਕੌੜਿਆਂ ਨਾਲ ਤੇ ਜਵਾਕ ਛੁੱਟੀ ਦਾ ਆਨੰਦ ਮਾਣਨ ਡਏ ਹੁਣ। ਤੁਹਾਨੂੰ ਦਿਖਾਉਣਾ ਸਾਰੀ ਵੀਡੀਓ। ਲਾਤਾ ਲੈਂਟਰ ਦਾ ਕੰਮ ਸਟਾਰਟ ਮੁੰਡਿਆਂ ਨੇ। ਨਾ ਦੀ ਨੇਰੀ
ਆ ਮੈਨੂੰ ਭਰ ਕੇ ਦੇ ਚੈਨਲ।
ਭਰ ਦੇਣੇ ਆ। ਤਾਇਆ ਵਧਾਈ ਹੋਵੇ, ਵਧਾਈਆਂ ਉਹਨਾਂ ਨਾਲੇ ਬਹੁਤ ਬਹੁਤ। ਹਾਂ, ਆਉਂਦਾ ਪਿਆ ਕੰਮ ਜੋਰਾਂ ਦੇ ਲੈਂਟਰ ਦਾ।
ਨੂੰ ਮੂੰਹ ਕਰਦੇ।
ਹੁਣ ਦੇਖਦੇ ਆ ਉੱਪਰ ਜਾ ਕੇ ਕਿੰਨਾ ਕੁ ਲੈਂਟਰ ਪੈ ਗਿਆ, ਦਿਖਾਉਣਾ ਤੁਹਾਨੂੰ ਛੱਤ ਤੇ ਜਾ ਕੇ। ਕੰਮ ਖਬਰੇ ਵਾਲਾ ਹੀ ਆ ਚੋਂਦਾ ਸਾਰਾ। ਪੈਣ ਡਿਆ ਲੈਂਟਰ ਲੈ ਗਏ ਥੋੜਾ ਜਿਹਾ ਨੱਪ ਕੇ, ਅੱਧਾ ਲੈ ਹੀ ਚੱਲੇ ਨੱਪ ਕੇ ਗਏ। ਹਾਂ, ਇਹਦੇ ਖਿੱਚਦੇ ਕੰਮ, ਦੇਖ ਸਕਦੇ ਤੁਸੀਂ। ਆਹ।
ਯਾ ਯਾ ਝਾਉਂਦਾ ਮਾਲ ਸਾਰਾ। ਇਹ ਆ ਠੇਕੇਦਾਰ ਸਾਡਾ। ਇਹ ਕੀ ਪਾਉਣ ਡੇ ਤੇ ਓਏ? ਹੈਂ, ਕੈਮੀਕਲ ਕਾਹਦੇ ਲਈ ਹੁੰਦਾ ਇਹ? ਹੈਂ, ਪਿਆ ਪਲੇਟਾਂ ਵਾਲੀ ਸਫਾਈ ਲਈ ਹੁੰਦਾ ਇਹ? ਅੱਛਾ, ਠੀਕ ਆ। ਲਈਆ ਲਈਆ ਭਰ ਕੇ ਛੇਤੀ ਛੇਤੀ ਜਾਣਾ ਖਿੱਚਦੇ, ਦੋ ਵਜੇ ਤੋਂ ਪਹਿਲਾਂ ਪਹਿਲਾਂ ਕੰਮ ਆ। ਚਾਹ ਗਿਆ ਕਿ ਰਹਿ ਗਿਆ ਥੋੜਾ ਹੀ। ਵਿਖਾਉਣੇ ਤੁਹਾਨੂੰ ਸਾਰਾ ਲੈਂਟਰ ਪੈਂਦਾ ਅੱਜ। ਪੈਣ ਡਿਆ ਲੈਂਟਰ ਆ।
ਲਾਈਕ ਕਰੋ, ਸਬਸਕ੍ਰਾਈਬ ਕਰੋ ਚਾਚੂ ਦੇ ਵੀਡੀਓ ਨੂੰ।
Thank you.
Like and subscribe ਕਰੋ, ਛੇਤੀ ਕਰੋ ਸ਼ੇਅਰ।
ਸਾਈਕਲ ਦਾ ਕਰਤਾ ਹੀ ਕੰਮ ਓਏ, ਤੋੜਦਾ ਇਹਨੇ ਦੋਵੇਂ ਟਾਇਰ ਹੀ।
ਕਰਤਾ ਕੰਮ। ਬਹਿ ਕੇ।
ਇਹ ਤੇਰੇ ਬਹਿਣ ਨੂੰ ਆ ਸਾਈਕਲ ਹੈਂ?
ਚਾਚੂ
ਉਹਦੇ ਬਹਿਣ ਨੂੰ ਆ ਵਿਚਾਰੇ ਤੋਂ, ਉਹਦਾ ਕੰਮ ਗਵਾਇਆ ਤੂੰ। ਨਵਾਂ ਸਾਈਕਲ ਤੋੜ ਕੇ ਡੰਡ ਲਾ ਤੀ। ਉਹੀ ਆਂਦਾ ਹੈਗਾ। ਹੈਪੀ ਬਰਥਡੇ ਆਪੇ ਕਰੀ ਜਾਂਦਾ।
Happy birthday to you. May God bless you. Happy birthday to you. ਤੇਰਾ ਗਿਫਟ ਫਤਿਹ, ਆਲੋ ਗਿਫਟ। ਸਾਰੇ ਬੱਚੇ ਇੱਧਰ ਵੇਖੋ, ਸਾਰੇ ਗਿਫਟ ਲੈ ਲਾ।
ਇਹਨੂੰ ਭਾਲੋ ਇੱਥੇ।
ਚਾਚੀ ਨੂੰ ਨਹੀਂ ਮਿਲਿਆ ਫਤਿਹ।
ਚਮਚਾ ਦੋ ਇਹਨੂੰ।
ਗੈਸਟ ਆਏ, ਅਗਲਾ ਬਣਾਈ।
ਆ ਇੱਕ ਡੇ ਟੌਰ ਨਾ ਖਾਣ ਦੇ ਤਾਜ ਹੈ ਹੈ।
ਚਾਚੂ ਥੱਲੇ ਵੇਖਿਓ ਇੱਕ ਮਿੰਟ।
ਸਰੀਰ ਨਹੀਂ ਹੈਗਾ ਪਹਿਲੇ ਸਰੀਰ।
ਫਿਰ ਗਿਆ। ਚੱਲ ਜਕਾਰਾ ਲਾ ਦੋ ਇੱਕ।
ਸਾਡਾ ਜ਼ਿਆਦਾ ਤੇਲ ਦਾ ਹੈ, ਸਾਡਾ ਜ਼ਿਆਦਾ।